ਜਿਹੜਾ ਕਪੂਰਾ ਸੀਗਾ ਬਰਾੜ, ਕਪੂਰੇ ਬਰਾੜ ਨੇ ਗੁਰੂ ਸਾਹਿਬ ਜੀ ਦਾ ਬਹੁਤ ਨਿਰਾਦਰ ਕੀਤਾ। ਬਾਹਰ ਮੈਦਾਨ ਦੇ ਵਿੱਚ ਮਹਾਰਾਜ ਤੰਬੂ ਲਾ ਕੇ ਬੈਠੇ, ਮਿਲਣ ਵਾਸਤੇ ਆਇਆ ਤੇ ਮਹਾਰਾਜ ਦੇ ਪਲੰਘੇ ਤੇ ਬਹਿ ਗਿਆ ਸੀ, ਉਹ ਵੀ ਸਿਰਹਾਣੇ ਵਾਲੇ ਪਾਸੇ। ਤੇ ਸਿੰਘਾਂ ਨੇ ਥੋੜਾ ਜਿਹਾ ਗੁੱਸਾ ਵਿਖਾਇਆ ਤੇ ਮਹਾਰਾਜ ਕਹਿਣ ਲੱਗੇ, ਨਹੀਂ ਕੋਈ ਗੱਲ ਨਹੀਂ, ਬੈਠਣ ਤੋਂ ਕੁਛ ਨਹੀਂ ਫਰਕ ਹੁੰਦਾ। ਬਾਅਦ ਚ ਮਹਾਰਾਜ ਨੇ ਉਹਨੂੰ ਕਿਹਾ ਵੀ ਸਾਨੂੰ ਤੇਰਾ ਕਿਲਾ ਚਾਹੀਦਾ, ਅਸੀਂ ਇੱਥੇ ਖਲੋ ਕੇ ਡਟ ਕੇ ਜੰਗ ਲੜਨੀ ਆ। ਤੇ ਮਹਾਰਾਜ ਨੂੰ ਬੜੇ ਭੱਦੇ ਸ਼ਬਦ ਬੋਲੇ, ਕਹਿੰਦਾ ਆਪਦਾ ਸਾਰਾ ਕੁਝ ਖਵਾ ਲਿਆ, ਅਨੰਦਪੁਰ ਗਵਾ ਲਿਆ, ਬੱਚੇ ਮਰਵਾ ਲਏ, ਹੁਣ ਮੇਰੇ ਮਰਵਾਉਣੇ ਹੀ, ਮੇਰਾ ਕਿਲਾ ਫਨਾਹ ਕਰਨਾ, ਤੇਰਾ ਤਾਂ ਸਭ ਕੁਝ ਢਾਹ ਕੇ ਤਬਾਹ ਕਰਤਾ ਅਨੰਦਪੁਰ, ਹੁਣ ਮੇਰਾ ਢਵਾਉਣਾ ਹੀ, ਜੇ ਮੁਗਲਾਂ ਨੂੰ ਪਤਾ ਲੱਗ ਗਿਆ ਮੈਨੂੰ ਫਾਹੇ ਟੰਗ ਦੇਣਗੇ। ਮਹਾਰਾਜ ਕਹਿਣ ਲੱਗੇ ਵੀ ਤੈਨੂੰ ਤਾਂ ਅਸੀਂ ਬਾਦਸ਼ਾਹ ਬਣਾਉਣ ਲੱਗੇ ਸਾਂ ਮਾਲਵੇ ਦਾ, ਪਰ ਤੇਰੀ ਇਹੋ ਇੱਛਾ ਹੈ, ਕਿਲਾ ਵੀ ਤੇਰਾ ਫਨਾਹ ਹੋਊਗਾ ਤੇ ਮਰੇਗਾ ਵੀ ਫਾਹੇ ਲੱਗ ਕੇ। ਸਾਨੂੰ ਫਿਰ ਮਹਾਰਾਜ ਕਹਿਣ ਲੱਗੇ ਸਾਨੂੰ ਰਸਤਾ ਹੀ ਦੱਸ ਦੇ। ਉਸ ਟਾਈਮ ਉਹਨੇ ਮਹਾਰਾਜ ਨੇ ਰਸਤਾ ਨਹੀਂ ਦੱਸਿਆ ਉਹਨੂੰ। ਤੇ ਉੱਥੇ ਭਾਈ ਲੰਗਰ ਸਿੰਘ ਹੁਣੀ ਜਿਹੜੇ ਮਲਾਗਰ ਸਿੰਘ ਉਹਦਾ ਪਿਤਾ ਜੀ ਜਿਹੜੇ, ਉਹਨਾਂ ਨੇ ਦੱਸਿਆ ਵੀ ਸਾਨੂੰ ਪਤਾ ਇੱਥੇ ਲਾਗੇ ਖਦਰਾਣੇ ਦੀ ਢਾਬ ਹੈਗੀ, ਉੱਥੇ ਜੰਗਲ 'ਚ ਪਾਣੀ ਹੈਗਾ, ਆਪਾਂ ਉੱਥੇ ਚੱਲਦੇ ਹਾਂ। ਇਹ ਜਿਹੜਾ ਕਪੂਰਾ ਸੀਗਾ, ਇਹਨੇ ਉਸ ਟਾਈਮ ਵਜੀਦ ਖਾਨ ਨੂੰ ਇਹ ਗੱਲ ਦੱਸੀ ਸੀ ਵੀ ਖਾਨੇ ਕੀ ਢਾਬ ਤੇ, ਜਿਹੜੀ ਉੱਥੇ ਢਾਬ ਆ ਖਦਰਾਣੇ ਦੀ ਢਾਬ, ਖਦਰਾਣੇ ਦੀ ਢਾਬ ਤੇ ਗੁਰੂ ਬੈਠਾ ਜੇ। ਇਹਨੇ ਸਗੋਂ ਮੁਗਲਾਂ ਨੂੰ ਆਪਣੀ ਵਫਾਦਾਰੀ ਵਿਖਾਈ ਸੀ, ਛੂਹ ਦਿੱਤੀ ਸੀਗੀ। ਉੱਥੇ ਜਦੋਂ ਪਹੁੰਚੇ ਨੇ ਤੇ ਮੁਕਤਸਰ ਦੀ ਜੰਗ ਵਿੱਚ।